ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਆਲੂਆਂ ਵਾਲੇ ਪਾਪੜ, ਆਲੂ ਦੇ ਪਾਪੜ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਇੱਕ ਆਲੂ ਤੋਂ ਹੀ ਤਿਆਰ ਕਰਾਂਗੇ ਬਹੁਤ ਸਾਰੇ ਪਾਪੜ, ਆਲੂ ਪਾਪੜ। ਇਹਨੂੰ ਆਪਾਂ ਨੇ ਕਟਿੰਗ ਕਰ ਲੈਣਾ। ਛੋਟੇ ਛੋਟੇ ਇਹ ਆਲੂ ਇਸ ਲਈ ਕੱਟਣੇ ਆ, ਇਹਨਾਂ ਵਿੱਚੋਂ ਸਟਾਰਚ ਦਾ ਜਿਹੜਾ ਆ ਪਾਣੀ ਆਪਾਂ ਨੇ ਰੱਖਿਆ ਹੋਇਆ ਥੋੜਾ ਜਿਹਾ ਕੌਲੇ ਦੇ ਵਿੱਚ, ਇਹਨੂੰ ਆਪਾਂ ਕੌਲੇ ਦੇ ਵਿੱਚ ਪਾ ਦਾਂਗੇ ਆਲੂਆਂ ਨੂੰ, ਤਾਂ ਕਿ ਚੰਗੀ ਤਰ੍ਹਾਂ ਇਹਨਾਂ ਦਾ ਸਟਾਰਚ ਜਿਹਾ ਨਿਕਲ ਜਾਵੇ ਆਲੂਆਂ ਦਾ। ਆਲੂ ਜਿਹੜੇ ਧੋਤੇ ਹੋਏ ਨੇ, ਇਹਨਾਂ ਵਿੱਚੋਂ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਪੀਸਣਾ ਹੈ ਆਲੂਆਂ ਨੂੰ। ਇੱਕ ਕੱਪ ਪਾਣੀ ਦਾ ਪਾ ਦੇਣਾ ਇਹਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪੀਸ ਲੈਂਦੇ ਹਾਂ। ਜਿਹੜੀ ਗਲਤੀ ਮੈਂ ਕਰੀ ਹੈ, ਤੁਸੀਂ ਨਾ ਕਰਿਓ। ਪਾਣੀ ਦਾ ਇੱਕ ਕੱਪ ਨਹੀਂ ਇਹਦੇ ਵਿੱਚ ਪਾਉਣਾ ਹੈਗਾ। ਪਾਣੀ ਦੇ ਸਿਰਫ ਤੁਸੀਂ ਦੋ ਤਿੰਨ ਕੁ ਤੁਪਕੇ ਜੇ ਪਾਉਣੇ ਆ ਤਕਰੀਬਨ, ਵੀ ਜਿਹੜਾ ਆਲੂ ਪੀਸ ਹੋ ਜਾਣਾ। ਹੁਣ ਮੈਂ ਇਹਨਾਂ ਨੂੰ ਪੁਣ ਕੇ ਦੁਬਾਰੇ ਫੇਰ ਆਲੂ ਦੁਬਾਰਾ ਤੇ ਪਾਏ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪਤਲਾ ਹੋ ਗਿਆ ਸੀਗਾ, ਆਲੂ ਨਹੀਂ ਸੀ ਪੀਸ ਹੋ ਰਹੇ ਹੈਗੇ। ਤੁਸੀਂ ਵੀ ਪਾਣੀ ਪਹਿਲਾਂ ਘੱਟ ਪਾਉਣਾ, ਬਾਅਦ ਵਿੱਚ ਪਾਣੀ ਪਾ ਲੈਣਾ ਉਹ ਸਾਰਾ। ਦੇਖੋ, ਮੈਂ ਪੁਣ ਕੇ ਦੁਬਾਰੇ ਫੇਰ ਆਲੂ ਇਹ ਮੈਸ਼ ਕੀਤੇ ਨੇ ਮਿਕਸਰ ਵਿੱਚ। ਚੰਗੀ ਤਰ੍ਹਾਂ ਗ੍ਰਾਈਂਡ ਕਰਿਓ, ਗੁਠਲੀਆਂ ਜਿਹੀਆਂ ਨਾ ਰਹਿ ਜਾਣ ਤਾਂ ਕਿ ਆਲੂਆਂ ਦੀਆਂ। ਆ ਵੱਡੀ ਸਾਰੀ ਤੁਸੀਂ ਕੋਈ ਵੀ ਛਾਲਣੀ ਲੈ ਲੈਣੀ ਹੈ, ਜਿਹਦੇ ਵਿੱਚ ਆਪਾਂ ਨੇ ਆਲੂਆਂ ਦਾ ਹਾਂ ਮੈਸ਼ ਜਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਤਲਬ ਛਾਣ ਲਈਏ, ਕੋਈ ਗੁਠਲੀਆਂ ਜਿਹੀਆਂ ਨਾ ਰਹਿ ਜਾਣ ਵਿੱਚ। ਇਹਦੇ ਵਿੱਚ ਆਪਾਂ ਪਾਣੀ ਪਾ ਲਾਂਗੇ ਇੱਕ ਕੱਪ। ਇਹ ਆਲੂਆਂ ਦੇ ਵਿੱਚੋਂ ਹੀ ਕੱਢਿਆ ਸੀ ਮੈਂ ਪਾਣੀ, ਉਹ ਸੀਗਾ ਜਿਹੜਾ ਵੱਧ ਗਿਆ। ਤੁਸੀਂ ਨੇ ਪਾਣੀ ਬਾਅਦ ਵਿੱਚ ਹੀ ਪਾਉਣਾ ਤਕਰੀਬਨ।
ਉਹ ਦੇਖ ਲੈ ਵੀ ਕਾਫੀ ਹੋਇਆ ਲੰਬਾ ਤੇਰਾ ਕੰਧ ਕਰ
ਹੁਣ ਇਹਨੂੰ ਆਪਾਂ ਅੱਗ ਉੱਤੇ ਧਰਦੇ ਆਂ ਜੀ, ਗੈਸ ਚੁੱਲ੍ਹੇ ਤੇ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਆਹ ਇੱਕ ਪੈਨ ਦੇ ਵਿੱਚ ਆਲੂਆਂ ਦਾ ਪੇਸਟ ਜਿਹਾ ਪਾ ਲੈਣਾ, ਫਿਰ ਗੈਸ ਨੂੰ ਔਨ ਕਰ ਦੇਣਾ। ਇਹਦੇ ਵਿੱਚ ਸਿਰਫ ਇੱਕ ਕੱਪ ਪਾਣੀ ਦਾ ਪਾਇਆ ਹੋਇਆ, ਛੋਟਾ ਛੋਟਾ ਗਲਾਸ ਵੀ ਕਹਿ ਸਕਦੇ, ਕੱਪ ਵੀ। ਇੱਕ ਆਲੂ ਸੀਗਾ। ਬਾਕੀ ਦੇਖਾਂਗੇ ਆਪਾਂ, ਜੇ ਹੁਣ ਇਹ ਗਾੜਾ ਹੋ ਗਿਆ ਪੇਸਟ, ਉਹਦੇ ਅਕੋਰਡਿੰਗ ਇਹ ਪਾਵਾਂਗੇ। ਆਹ ਦੇਖੋ, ਗਾੜਾ ਗਾੜਾ ਹੋਣ ਲੱਗ ਗਿਆ ਜੀ, ਇੱਦਾਂ ਛੱਡਣ ਲੱਗ ਜੂਗਾ। ਬਸ ਹੁਣ ਇਹਦੇ ਵਿੱਚ ਆਪਾਂ ਨੇ ਕਾਲਾ ਨਮਕ, ਇੰਨਾ ਕੁ ਕਾਲਾ ਨਮਕ ਪਾਉਣਾ ਤੇ ਇੰਨੀ ਕੁ ਲਾਲ ਮਿਰਚ। ਬਸ ਹੁਣ ਇਹਨੂੰ ਆਪਾਂ ਠੰਡਾ ਕਰਨ ਲਈ ਕਰ ਲਾਂਗੇ, ਉਤਾਰ ਲਾਂਗੇ ਪੈਨ ਨੂੰ ਥੱਲੇ। ਦੇਖੋ, ਇਸ ਤਰ੍ਹਾਂ ਦਾ ਬਣ ਜਾਊਗਾ। ਇਹਨੂੰ ਆਪਾਂ ਇੱਕ ਥਾਲੀ ਦੇ ਵਿੱਚ ਚੈੱਕ ਕਰਕੇ ਵੀ ਦੇਖ ਲਾਂਗੇ। ਚੈੱਕ ਕਰਨ ਦਾ ਆਹ ਵਾਲਾ ਤਰੀਕਾ ਦੇਖੋ, ਆਹ ਦੇਖੋ ਜੀ, ਜਦ ਇਸ ਤਰ੍ਹਾਂ ਦਾ ਬਣ ਜਾਊਗਾ ਬਸ ਫਿਰ ਤੁਸੀਂ ਬੰਦ ਕਰ ਦਿਓ ਗੈਸ ਨੂੰ। ਸਿਰਫ ਪੰਜ ਚਾਰ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋਏ ਆ ਪਾਪੜ ਇਹ। ਹੁਣ ਇਹਨਾਂ ਨੂੰ ਆਪਾਂ ਸੁਕਾਉਣ ਲਈ ਲਿਫਾਫੇ ਵੀ ਉੱਪਰ ਪਾਵਾਂਗੇ, ਮਤਲਬ ਕੋਈ ਵੀ ਪਲਾਸਟਿਕ ਦਾ ਤੁਹਾਡੇ ਕੋਲ ਲਿਫਾਫਾ ਹੋਊਗਾ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਚੂੜੀਆਂ ਰੱਖ ਲੈਣੇ, ਪਾਪੜ ਇਹਦੇ ਵਿੱਚ ਇੱਕ ਸਾਰ ਬਣਨਗੇ ਆਪਣੇ। ਆਹ ਦੇਖੋ, ਇਸ ਤਰ੍ਹਾਂ ਦਾ ਆਪਣਾ ਬਣਿਆ। ਆਹ ਆਹ ਦੇਖੋ, ਇੱਦਾਂ ਦੀ ਬਣਾਉਣੀ ਆਪਾਂ ਨੇ, ਹੈ ਨਾ? ਨਾ ਬਾਹਲਾ ਲਿਕੁਇਡ ਹੋਵੇ ਅਤੇ ਨਾ ਹੀ ਬਾਹਲਾ ਜ਼ਿਆਦਾ ਹੋਵੇ, ਪਤਲਾ ਨਾ ਮੋਟਾ, ਹਿਸਾਬ ਜਿਹੇ ਦਾ ਰੱਖਣਾ। ਦੇਖੋ, ਬਹੁਤ ਜ਼ਿਆਦਾ ਵਧੀਆ ਪਾਪੜ ਬਣ ਕੇ ਤਿਆਰ ਹੋਣਗੇ ਸਿਰਫ ਇੱਕ ਆਲੂ ਤੋਂ। ਇੱਕ ਆਲੂ ਪਾਏ ਇਹਦੇ ਵਿੱਚ, ਇੱਕੇ ਛੋਟਾ ਗਲਾਸ ਰੱਖ ਲਓ, ਚਾਹੇ ਛੋਟਾ ਕੱਪ ਰੱਖ ਲਓ ਪਾਣੀ ਦਾ ਪਾਇਆ, ਬਸ ਇੰਨਾ ਕੁ ਪਾਇਆ।
ਆ ਦੇਖੋ, ਪਹਿਲਾਂ ਚੂੜੀ ਵਾਲਾ ਤਰੀਕਾ ਤੁਹਾਨੂੰ ਦੱਸਿਆ ਸੀਗਾ, ਹੁਣ ਸਿੰਪਲ ਆ ਇਹ। ਇਸ ਤਰ੍ਹਾਂ ਪਾ ਲਓ, ਚਾਹੇ ਵੱਡਾ ਬਣਾ ਲਓ, ਛੋਟਾ ਬਣਾ ਲਓ, ਉਹ ਤੁਹਾਡੀ ਆਪਣੀ ਇੱਛਾ ਹੈ ਜਿਵੇਂ ਦਾ ਵੀ ਬਣਾਉਣਾ ਤੁਸੀਂ ਨੇ, ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ। ਟਰਾਂਸਪੇਰੈਂਟ ਆਇਆ ਦੇਖੋ, ਬਿਲਕੁਲ ਨਹੀਂ ਪਤਾ ਲੱਗਦਾ, ਇਸ ਲਈ ਮੈਂ ਇਹਦੇ ਹੇਠਾਂ ਪਲੇਨ ਦੁਪੱਟਾ ਵਿਛਾਇਆ ਤਾਂ ਕਿ ਪਤਾ ਲੱਗ ਜਾਵੇ ਥੋੜ੍ਹਾ ਜਿਹਾ, ਕਿਉਂਕਿ ਇਹ ਵੀ ਟਰਾਂਸਪੇਰੈਂਟ ਹੀ ਹੁੰਦੇ ਆ ਪਾਪੜ। ਸੁੱਕਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ, ਕਿਉਂਕਿ ਇਹਨਾਂ ਨੂੰ ਸੁੱਕਣ ਦਾ ਇੱਕ ਇੱਕ ਦਿਨ ਦਾ ਸਮਾਂ ਲੱਗਦਾ ਸੁੱਕਣ ਲਈ। ਚਾਹੇ ਤੁਸੀਂ ਵੱਡੇ ਕਰ ਲਓ, ਚਾਹੇ ਛੋਟੇ ਕਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਬਹੁਤ ਸੌਖੇ ਤਰੀਕੇ ਨਾਲ, ਸਿਰਫ ਇੱਕ ਆਲੂ ਦਾ ਖ ਕੋਈ ਖਰਚਾ ਨਹੀਂ ਹੈਗਾ ਬਾਹਲਾ। ਪੰਜ ਕੁ ਮਿੰਟ ਲੱਗੇ ਆ ਸਿਰਫ ਮੈਨੂੰ ਇਹਨੂੰ ਕਰਨੇ ਨੂੰ, ਤਿਆਰ ਕਰਨੇ ਨੂੰ ਘੋਲ। ਦੇਖੋ ਕਿੰਨਾ ਵਧੀਆ। ਇੱਕ ਮਿਰਚ ਪਾਈ ਹੈ, ਇੱਕ ਕਾਲਾ ਨਮਕ, ਹੋਰ ਮੈਂ ਕੁਛ ਨਹੀਂ ਪਾਇਆ ਇਹਦੇ ਵਿੱਚ। ਜੇ ਵੱਡਾ ਕਰਨਾ ਹੋਵੇ ਵੱਡਾ ਵੀ ਕਰ ਲਓ ਤੁਸੀਂ। ਤੁਸੀਂ ਬੱਚਿਆਂ ਨੂੰ ਘਰੇ ਤਿਆਰ ਕਰਕੇ ਖਿਲਾਓ, ਬਾਹਰ ਦੀ ਚੀਜ਼ਾਂ ਨਾ ਖਿਲਾਓ। ਵੈਸੇ ਤਾਂ ਮੇਰਾ ਵੀ ਬੇਟਾ ਬਹੁਤ ਬਾਹਰ ਦੀਆਂ ਲਿਆਉਂਦਾ, ਪਰ ਮੈਂ ਹੁਣ ਉਹਨੂੰ ਘਰੇ ਤਿਆਰ ਕਰਕੇ ਦੇਣ ਲੱਗੀ ਹਾਂ ਬਣਾ ਕੇ। ਜੇ ਘੋਲ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ ਤਾਂ ਪਾਣੀ ਪਾ ਲਿਓ ਗਰਮ ਪਾਣੀ ਨਾਲ ਥੋੜ੍ਹਾ ਜਿਹਾ, ਇਹਨੂੰ ਪਤਲਾ ਹੀ ਰੱਖਿਓ। ਬਸ ਬਸ। ਇਹਨੂੰ ਪਲਾਸਟਿਕ ਦੀ ਸ਼ੀਟ ਤੁਸੀਂ ਤਾਂ ਲਿਆਏ ਜੇ ਤੁਸੀਂ ਨੇ ਵੱਧ ਬਣਾਉਣੀ ਆ। ਜਿਵੇਂ ਹੁਣ ਆਪਾਂ ਨੇ ਘਰ ਲਈ ਉਹ ਤਿਆਰ ਕਰੇ ਆ। ਆਹ ਦੇਖੋ, ਕੋਈ ਤੁਹਾਡੇ ਜੈਕਟ ਦਾ ਕੋਈ ਵੀ ਲਿਫਾਫਾ ਹੁੰਦਾ ਜਿਵੇਂ ਪਲਾਸਟਿਕ ਦਾ, ਉਹ ਤੁਸੀਂ ਲੈ ਲਿਓ, ਉਹਦੇ ਪਰ ਕਰੇ ਨੇ ਇਹ ਮੈਂ ਮਤਲਬ ਬਣਾਏ ਨੇ। ਲਿਫਾਫਾ ਹੀ ਲੈ ਲਿਓ ਤੁਸੀਂ, ਸ਼ੀਟ ਤਾਂ ਲਿਆਇਓ ਜੇ ਤੁਸੀਂ ਵੱਧ ਬਣਾਉਣੇ ਨੇ, ਫਿਰ ਪਲਾਸਟਿਕ ਦੀ ਸ਼ੀਟ ਲਿਆਇਓ। ਨਹੀਂ ਉਂਝ ਸ਼ੀਟ ਦੀ ਕੋਈ ਲੋੜ ਨਹੀਂ, ਜੇ ਘੱਟ ਬਣਾਉਣੇ ਇੱਕ ਆਲੂ ਦੇ ਫਿਰ ਇਹਦੇ ਪਰ ਆ ਜਾਣਗੇ। ਆਹ ਦੇਖੋ, ਇਹਨੂੰ ਮੈਂ ਘੰਟੇ ਦੀ ਇੱਕ ਧੁੱਪਾਂ ਵੀ ਲਵਾਈ ਹੈ। ਹੁਣ ਇਹ ਪਾਪੜ ਨਾ ਸੁੱਕ ਗਏ, ਆਲੂ ਪਾਪੜ। ਆਹ ਦੇਖੋ ਉੱਤਰਦੇ, ਦੇਖੋ ਆ ਬਣ ਗਿਆ। ਇਹਨੂੰ ਥੋੜ੍ਹੀ ਜਿਹੀ ਕੁ ਧੁੱਪਾਂ ਹੋਰ ਅੱਧੇ ਘੰਟੇ ਦੀ ਮੈਂ ਲਵਾਉਂਗੀ ਤਾਰ ਕੇ ਵੀ, ਇਹਦੇ ਤੋਂ ਬਾਅਦ ਫਿਰ ਤਲਾਂਗੇ। ਗੈਸ ਨੂੰ ਕਰਤਾ ਆਪਾਂ ਨੇ ਸਿਮ। ਆ ਦੇਖੋ, ਕੋਈ ਕੋਈ ਤਾਂ ਫੁੱਲ ਵਧੀਆ ਨਿਕਲਿਆ, ਮਤਲਬ ਪੂਰਾ ਆਲੂ ਪਾਪੜ, ਕੋਈ ਕੋਈ ਇੱਦਾਂ ਵਿੱਚ ਸੁਰਾਖ।
ਮਤਲਬ ਪੂਰਾ ਕੋਈ ਵੀ ਨਹੀਂ ਨਿਕਲਦਾ ਹੈਗਾ। ਇਹ ਵੀ ਇੱਕ ਰਾਤ ਦੀ ਮੈਂ ਸਾਰਾ ਦਿਨ ਪੱਖਾ ਚੱਲਦਾ ਰਿਹਾ, ਇੱਕ ਦਿਨ ਵਿੱਚ ਸਾਰਾ ਦਿਨ ਧੁੱਪਾਂ ਲੱਗਦੀ ਰਹੀ, ਇਹਨੂੰ ਮੰਜੇ 'ਤੇ ਪਾਤਾ, ਪਰ ਇੱਦਾਂ ਦੇ ਬਣੇ। ਹੁਣ ਬਣਾਉਣ ਲੱਗੇ, ਦੇਖਦੇ ਕਿਸ ਤਰ੍ਹਾਂ ਦੇ ਬਣਦੇ ਆ। ਆ ਦੇਖੋ, ਬਣਨ ਵਿੱਚ ਬਿਲਕੁਲ ਨਹੀਂ ਉਹੋ ਜਿਹੇ ਬਣਦੇ ਹੈਗੇ। ਇਹ ਦਿਖਾਉਣ ਨੂੰ ਇਹ ਦਿਖਾ ਦਿੰਦੇ ਆ ਵੀ ਇਹ ਪਾਪੜ ਬਣਦੇ ਆਲੂਆਂ ਦੇ। ਮੈਂ ਦੋ ਦਿਨ ਹੋ ਗਏ ਦੁਬਾਰੇ ਇੱਕ ਵਾਰ ਮੋਟੇ ਪਾਪੜ ਵੀ ਬਣਾ ਲਏ, ਇੱਕ ਵਾਰ ਮੈਂ ਪਤਲੇ ਵੀ ਕਰਕੇ ਦੇਖ ਲਏ। ਖਾਣ ਨੂੰ ਟੇਸਟੀ ਨੇ, ਉਂਝ ਮੈਂ ਖਾ ਕੇ ਦੇਖਿਆ ਸੀ ਇੱਕ, ਪਰ ਬਣਨੇ ਨੂੰ ਬਿਲਕੁਲ ਵੀ ਵਧੀਆ ਨਹੀਂ ਬਣ ਰਹੇ ਹੈਗੇ। ਤੁਸੀਂ ਆਪਣਾ ਸਮਾਂ ਅਤੇ ਟਾਈਮ ਬਿਲਕੁਲ ਨਾ ਬਰਬਾਦ ਕਰਿਓ ਵੀਡੀਓ ਨੂੰ ਦੇਖ ਦੇਖ ਕੇ। ਜਿਵੇਂ ਆਪਾਂ ਦੇਖ ਲੈਂਦੇ, ਦੇਖੋ ਮੈਂ ਵੀ ਨੈੱਟ 'ਤੇ ਦੇਖੀ ਸੀ ਵੀ ਬਣਦੇ ਆ, ਦੇਖੋ ਕਿਸ ਤਰ੍ਹਾਂ ਦੇ ਬਣੇ ਆ। ਖਾਣ ਨੂੰ ਟੇਸਟੀ ਨੇ ਅਤੇ ਮਤਲਬ ਦੇਖਣ ਨੂੰ ਬਿਲਕੁਲ ਵੀ ਉਹੋ ਜਿਹੇ ਨਹੀਂ ਬਣਦੇ। ਦੇਖੋ ਆਲੂਆਂ ਦੇ ਜੀ ਬਿਲਕੁਲ ਨਹੀਂ ਹੈਗੇ ਉਹੋ ਜਿਹੇ ਬਣਦੇ ਜਿਵੇਂ ਦੇ ਦਿਖਾਉਂਦੇ ਆ ਵੀ ਚਿੱਟੇ ਬਣਦੇ। ਬਿਲਕੁਲ ਮੈਂ ਸਲੋਅ 'ਤੇ ਰੱਖਿਆ ਸਿਮ। ਆ ਦੇਖੋ ਕਿਸ ਤਰ੍ਹਾਂ ਦੇ ਜਾਲ ਕੇ ਨਹੀਂ ਕੱਢੇ ਹੈਗੇ, ਬਿਲਕੁਲ ਨਹੀਂ ਬਣਦੇ। ਸਮਾਂ ਦਾ ਟਾਈਮ ਆਪਣਾ ਬਿਲਕੁਲ ਵੇਸਟ ਨਾ ਕਰਿਓ ਵੀਡੀਓ ਦੇਖ ਦੇਖ ਕੇ ਵੀ ਉਸੇ ਤਰ੍ਹਾਂ ਤੁਹਾਡੀ ਚੀਜ਼ ਬਣੂਗੀ, ਹਨਾ। ਮੈਂ ਤਾਂ ਸਮਾਂ ਬਹੁਤ ਬਰਬਾਦ ਕਰਿਆ ਕੱਲ੍ਹ ਦਾ। ਪਹਿਲਾਂ ਮੈਂ ਪਤਲੇ ਪਾਪੜ ਬਣਾ ਕੇ ਦੇਖੇ, ਫਿਰ ਮੈਂ ਮੋਟੇ ਵੀ ਪਾਪੜ ਬਣਾ ਲਏ। ਇੰਨਾ ਕੁ ਜ਼ਰੂਰ ਹੈਗੇ ਕ੍ਰਿਸਪੀ ਹੈਗੇ ਨੇ। ਦੇਖੋ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਆਹ ਦੇਖੋ ਜਿਵੇਂ ਟੁੱਟਦੇ ਆ, ਟੁੱਟਦੇ ਵਧੀਆ ਨੇ, ਖਾਣ ਨੂੰ ਵੀ ਟੇਸਟੀ, ਇਹੋ ਜਿਹੀ ਗੱਲ ਨਹੀਂ, ਪਰ ਦੇਖਣੇ ਨੂੰ ਬਿਲਕੁਲ ਵੀ ਵਧੀਆ ਨਹੀਂ ਹੈਗੇ। ਦੇਖੋ ਇਹ ਜਾਲੇ ਨਹੀਂ ਹੈਗੇ, ਇਹਨਾਂ ਦਾ ਰੰਗ ਇਸ ਤਰ੍ਹਾਂ ਦਾ ਆਉਂਦਾ। ਇੱਕ ਦਿਨ ਵੀ ਧੁੱਪਾਂ ਲਵਾ ਤੇ ਇੱਕ ਰਾਤ ਨੂੰ ਵੀ ਪੱਖੇ ਥੱਲੇ ਪਾ ਕੇ ਰੱਖਿਆ ਸੀ ਨੇ। ਦਿਨ ਵਿੱਚ ਹਵਾ ਵੀ ਬਹੁਤ ਚੱਲਦੀ ਸੀ, ਮੈਂ ਵਾਰ-ਵਾਰ ਇਹਨਾਂ ਨੂੰ ਸੈੱਟ ਕਰਦੀ ਰਹੀ। ਇੰਨਾ ਸਮਾਂ ਵੇਸਟ ਹੋਇਆ ਬਹੁਤ ਜ਼ਿਆਦਾ, ਨਾਲੇ ਟਾਈਮ ਵੀ ਵੇਸਟ, ਸਮਾਂ ਵੀ। ਦੇਖੋ ਨਾਲੇ ਚਲੋ ਆਲੂ ਤਾਂ ਇੱਕੇ ਸੀਗੇ, ਚਲੋ ਕੱਢਣਾ ਵੀ ਤੇਲ ਦੇ ਵਿੱਚ ਹੁੰਦਾ ਆਪਾਂ ਨੇ, ਬਹੁਤ ਵੇਸਟ ਹੋਇਆ ਸਮਾਂ। ਤੁਸੀਂ ਬਰਬਾਦ ਨਾ ਕਰਿਓ ਇੱਦਾਂ ਦੇਖ ਕੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।